ਬਿਜਲੀ ਚੋਰੀ ਦੀ ਸ਼ਿਕਾਇਤ ਮਿਲਣ ਤੇ ਛਾਪਾ ਮਾਰਨ ਗਏ ਬਿਜਲੀ ਵਿਭਾਗ ਦੇ ਸਹਾਇਕ ਲਾਈਨਮੈਨ ਨੂੰ ਬੰਦੀ ਬਣਾ ਕੇ ਕੀਤੀ ਕੁੱਟਮਾਰ, ਕੀਤਾ ਜ਼ਖਮੀ। ਪੁਲਿਸ ਨੇ ਜਾ ਕੇ ਛੁਡਵਾਇਆ ਤੇ ਫਿਰ ਕਰਵਾਇਆ ਹਸਪਤਾਲ ਵਿੱਚ ਦਾਖਲ। ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਗੋਨਿਆਣਾ ਮੰਡੀ ਵਿਖੇ ਬਿਜਲੀ ਵਿਭਾਗ ਦੇ ਵਿੱਚ ਪੈਸਕੋ ਦੇ ਵਿੱਚ ਕੰਮ ਕਰਦੇ ਬਿਜਲੀ ਵਿਭਾਗ ਦੇ ਸਹਾਇਕ ਲਾਈਨਮੈਨ ਜੋ ਇੱਕ ਘਰ ਦੇ ਅੰਦਰ ਬਿਜਲੀ ਚੋਰੀ ਦੀ ਸ਼ਿਕਾਇਤ ਮਿਲੀ ਸੀ, ਤਾਂ ਜਦ ਉਹ ਇਸ ਸੰਬੰਧੀ ਉਸ ਆਪਣਾ ਘਰ ਦੇ ਅੰਦਰ ਗਿਆ ਤਾਂ ਜਿੱਥੇ ਬਿਜਲੀ ਚੋਰੀ ਕੀਤੀ ਜਾ ਰਹੀ ਸੀ, ਇਹਨਾਂ ਵੱਲੋਂ ਉਸ ਦੀ ਵੀਡੀਓ ਬਣਾਉਣ ਲੱਗੇ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਇਸ ਨੂੰ ਅੰਦਰ ਬੁਲਾ ਲਿਆ ਗਿਆ ਅਤੇ ਉਸ ਤੋਂ ਬਾਅਦ ਇਸ ਦਾ ਮੋਬਾਇਲ ਫੋਨ ਫੜ ਲਿਆ ਗਿਆ ਅਤੇ ਇਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਸ ਦੇ ਨਾਲ ਡੰਡੇ ਅਤੇ ਰਾਡਾਂ ਦੇ ਨਾਲ ਇਸ ਨੂੰ ਆਪਣਾ ਆਪਣਾ ਗੰਭੀਰ ਜ਼ਖਮੀ ਕੀਤਾ ਗਿਆ ਅਤੇ ਇਸ ਨੂੰ ਬੰਦੀ ਬਣਾਇਆ ਗਿਆ। ਆਪਣੇ ਘਰ ਦਾ ਗੇਟ ਜਿਹੜਾ ਉਹ ਬੰਦ ਕੀਤਾ ਗਿਆ। ਜਿਹੜਾ ਇਹਦਾ ਨਾਲ ਦਾ ਸਾਥੀ ਸੀ, ਉਸ ਨੇ ਆ ਕੇ ਆਪਣੇ ਦਫ਼ਤਰ ਆ ਕੇ ਰੌਲਾ ਪਾਇਆ ਅਤੇ ਫਿਰ ਪੁਲਿਸ ਦੀ ਸਹਾਇਤਾ ਦੇ ਨਾਲ ਜੋ ਇਹਨਾਂ ਵੱਲੋਂ ਆਪਣੇ ਘਰ ਦੇ ਅੰਦਰ ਇਸ ਵਿਅਕਤੀ ਨੂੰ, ਬਿਜਲੀ ਵਿਭਾਗ ਦੇ ਲਾਈਨਮੈਨ ਨੂੰ ਬੰਦੀ ਬਣਾਇਆ ਗਿਆ ਸੀ, ਉਸ ਨੂੰ ਛੁਡਵਾਇਆ ਗਿਆ ਅਤੇ ਫਿਰ ਇਸ ਨੂੰ ਗੋਨਿਆਣਾ ਮੰਡੀ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜ਼ਖਮੀ ਹਾਲਤ ਦੇ ਵਿੱਚ ਅਤੇ ਗੋਨਿਆਣਾ ਮੰਡੀ ਤੋਂ ਇਸ ਨੂੰ ਰੈਫਰ ਕਰਕੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਅੱਗੇ ਆਪਣਾ ਇਸ ਨੂੰ ਇਲਾਜ ਦੇ ਲਈ ਭੇਜਿਆ ਗਿਆ। ਅਤੇ ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਿਜਲੀ ਵਿਭਾਗ ਦੇ ਇਹ ਜ਼ਖਮੀ ਲਾਈਨਮੈਨ।
ਮੇਰਾ ਨਾਮ ਸਤਵੀਰ ਸਿੰਘ ਹੈ ਜੀ।
ਹਾਂਜੀ।
ਸਤਵੀਰ ਸਿੰਘ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਸਿਵੀਆਂ ਦੇ ਰਹਿਣ ਵਾਲੇ ਹਾਂ ਜੀ।
ਕੀ ਜੌਬ ਕਰਦੇ ਹੋ?
ਬਿਜਲੀ ਬੋਰਡ ਚੌਕ ਕਰਦੇ ਹਾਂ।
ਅੱਛਾ, ਹੋਇਆ ਕੀ ਸੀਗਾ?
ਉਹ ਇਹ ਸੀਗਾ, ਅਸੀਂ ਕੰਪਲੀਟ ਕਰਨ ਗਏ ਸੀ ਜੀ।
ਅੱਛਾ ਜੀ।
ਉੱਥੇ ਜਾ ਕੇ ਦੇਖਿਆ ਕਿਸੇ ਦੇ ਕੁੰਡੀ ਲੱਗੀ ਹੋਈ ਸੀ।
ਕੁੰਡੀ ਲੱਗੀ ਹੋਈ ਸੀ, ਠੀਕ ਹੈ।
ਹਾਂਜੀ ਹਾਂਜੀ।
ਹੂੰ।
ਉਹਦੀ ਵੀਡੀਓ ਬਣਾਉਣ ਲੱਗ ਗਏ ਅਸੀਂ।
ਹੂੰ।
ਚਲੋ ਕਿਸੇ ਨੇ ਜਾ ਕੇ ਤਾਂ ਤਾਰ, ਉਹਨਾਂ ਨੇ ਘਰ ਵਾਲਿਆਂ ਨੇ ਤਾਰ ਪੱਟਤੀ।
ਅੱਛਾ।
ਜਦੋਂ ਬਾਹਰ ਉਹਨਾਂ ਦਾ ਖੋਲ੍ਹਿਆ ਜਦੋਂ ਅਸੀਂ, ਉਹਨਾਂ ਨੇ ਅੰਦਰ ਹੀ ਖਿੱਚ ਲਈ ਮੈਨੂੰ।
ਹਾਂ। ਅੱਛਾ ਜੀ।
ਅੰਦਰ ਜਾ ਕੇ ਮੇਰੀ ਕੁੱਟਮਾਰ ਕੀਤੀ ਉਹਨਾਂ ਨੇ
ਹੂੰ।
ਤੇ ਨਾਲ ਮੇਰੇ ਮੁੰਡਾ ਸੀ, ਉਹਨਾਂ ਨੇ ਬਹੁਤ ਰੌਲਾ ਪਾਇਆ।
ਹੂੰ।
ਉਹ ਫਿਰ ਛੱਡ ਕੇ ਚੱਲ ਚਲਾ ਗਿਆ ਉੱਥੋਂ। ਉਹਨੇ ਦਫ਼ਤਰ ਜਾ ਕੇ ਰੌਲਾ ਪਾਇਆ ਜੀ।
ਹੂੰ।
ਦਫ਼ਤਰ ਵਾਲੇ ਉੱਥੋਂ ਆਏ ਜੀ।
ਹੂੰ।
ਉਹਨਾਂ ਨੇ ਵੀ ਉਹਨੇ ਗਾਲਾਂ ਕੱਢੀਆਂ।
ਹੂੰ।
ਉੱਥੇ ਦਫ਼ਤਰ ਵਾਲੇ ਫਿਰ ਉਹਨਾਂ ਨੇ ਪੁਲਿਸ ਫੋਰਸ ਪ੍ਰਸ਼ਾਸਨ ਦੀ ਮਦਦ ਨਾਲ ਮੈਨੂੰ ਛੁਡਵਾਇਆ ਇੱਥੋਂ।
ਹੂੰ। ਕੀ ਨਾਮ ਕੀ ਹੈ ਉਸ ਸ਼ਖਸ ਦਾ ਤੇ?
ਨਾਮ ਨਹੀਂ ਜਾਣਦੇ ਸੀ ਉਹਨਾਂ ਦਾ ਜੀ।
ਅੱਛਾ, ਤੇ ਕੀ ਤੁਹਾਡੇ ਤੋਂ ਅੰਦਰ ਕਿਸ ਅਹ ਸਲੂਕ ਅਹ ਕਿਸ ਤਰੀਕੇ ਦਾ ਸੀਗਾ, ਜਿਵੇਂ ਕੋਈ ਡੰਡਾ ਵਗੈਰਾ ਸੀ ਉਹਨਾਂ ਕੋਲੇ ਜਾਂ ਕੋਈ ਹਥਿਆਰ?
ਉਹਨਾਂ ਕੋਲੇ ਬਹੁਤ ਕੁਛ ਸੀਗਾ ਜੀ, ਰਾੜਾਂ ਰਾੜਾਂ ਸੀਗੀਆਂ, ਹਾਕੀਆਂ ਸੀਗੀਆਂ।
ਹੂੰ।
ਪਹਿਲਾਂ ਹਾਕੀ ਤੋੜੀ ਮੇਰੇ ਉੱਤੇ ਉਹਨਾਂ ਨੇ ਜੀ।
ਹੂੰ।
ਮੁੜ ਕੇ ਬੇਸਬਾਲ ਤੋੜਿਆ ਉਹਨਾਂ ਨੇ ਮੇਰੇ ਉੱਤੇ।
ਹੂੰ।
ਕਰਨਾ ਕਿ ਬੇਸਬਾਲ, ਮੁੜ ਕੇ ਰਾੜਾਂ ਚੱਕ ਲਏ ਹੋਰ।
ਹੂੰ।
ਉਹਨਾਂ ਨਾਲ ਕੁੱਟਮਾਰ ਕੀਤੀ ਗਈ ਮੇਰੀ।
ਤੇ ਮਾਫੀ ਵੀ ਮੰਗਵਾਈ ਤੁਹਾਡੇ ਤੋਂ?
ਮਾਫੀ ਮੰਗਵਾਈ ਮੈਥੋਂ ਉਹਨਾਂ ਨੇ ਜੀ।
ਅੱਛਾ।
ਤੇ ਫਿਰ ਹੁਣ ਅ, ਕੀ ਮੰਗ ਕਰ ਰਹੇ ਹੋ?
ਮੰਗ ਕੀ, ਸਾਨੂੰ ਇਨਸਾਫ ਚਾਹੀਦਾ ਜੀ ਬਸ।
ਹੂੰ। ਅਦਾਰਾ ਕੀ ਕਹਿ ਰਿਹਾ? ਤੁਹਾਡੇ ਨਾਲ ਖੜਾ ਅਦਾਰਾ?
ਅਦਾਰਾ ਮੇਰਾ ਫੁੱਲ ਖੜਾ ਜੀ ਨਾਮ ਜੀ।
ਅੱਛਾ।
ਫੁੱਲ ਸਪੋਰਟ ਆ ਸਾਰੇ।
ਅੱਛਾ, ਤੇ ਹੁਣ ਫਿਰ ਤੁਹਾਨੂੰ ਕਿੱਥੇ ਲਿਆ ਰਹੇ ਇਹ ਰੈਫਰ ਕੀਤਾ ਗਿਆ?
ਰੈਫਰ ਇੱਥੇ ਸਿਵਲ ਹਸਪਤਾਲ ਕੀਤਾ ਸੀਗਾ ਜੀ। ਇੱਥੇ ਬਸ ਬਿਆਨਬਾਜ਼ੀ ਹੋਊਗੀ, ਇਹ ਤੋਂ ਬਾਅਦ
ਹੂੰ ਹੂੰ।
ਦੇਖੋ ਮਹਿਕਮਾ ਕੀ ਕੀ ਪ੍ਰਸ਼ਾਸਨ ਕੀ ਕੁਛ ਕਰਦਾ।
ਸ਼ਨਾਖਤ ਹੋ ਪਾਈ ਹੈ ਕੁਝ ਉਸ ਸ਼ਖਸ ਦੀ? ਉਸਦਾ ਪਤਾ ਲੱਗ ਪਾਇਆ ਕਿ ਉਹ ਬੰਦਾ ਕੰਮ ਕੀ ਕਰਦਾ?
ਹਾਂਜੀ ਹਾਂਜੀ ਸਨਾਖਤ ਉਹਨਾਂ ਦੇ ਚਾਰ ਪੰਜ ਪਾਰਟੀਆਂ ਪਹਿਲਾਂ ਚੱਲਦੇ ਆ ਜੀ।
ਅੱਛਾ।
ਹਾਂਜੀ।
ਕੀ ਕੰਮ ਕੀ ਕਰਦੇ ਆ ਉਹ?
ਉਹ ਚਿੱਟੇ ਦਾ ਕੰਮ ਕਰਦੇ ਜੀ, ਸਾਨੂੰ ਪਤਾ ਲੱਗਿਆ ਜਦੋਂ ਤੱਕ ਕੰਮ।
ਅੱਛਾ, ਨਸ਼ੇ ਦਾ ਕੰਮ ਕਰਦੇ ਨੇ।
ਹਾਂਜੀ।
ਕੋਈ ਨਾਮ ਦਾ ਪਤਾ ਲੱਗਿਆ?
ਨਾਮ ਦਾ ਨਹੀਂ ਪਤਾ ਲੱਗਿਆ ਬਾਬੂ।
ਤੇ ਆ ਮੋਬਾਈਲ ਵੀ ਉਹਨਾਂ ਨੇ ਭੰਨਿਆ ਇਹ ਤੁਹਾਡਾ?
ਹਾਂਜੀ, ਮੋਬਾਈਲ ਭੰਨਿਆ ਉਹਨਾਂ ਦਾ।
ਹੂੰ।
ਮੋਬਾਈਲ ਭੰਨੇ, ਉਹਦੇ 'ਚ ਵੀਡੀਓ ਬਣੀ ਹੋਈ ਸੀ ਉਹਨਾਂ ਦੀ ਜੀ।
ਅੱਛਾ।
ਉਹਨਾਂ ਨੇ ਮੋਬਾਈਲ ਭੰਨਿਆ ਗਾ। ਮੋਬਾਈਲ ਵੀ ਬੁਰੀ ਤਰ੍ਹਾਂ ਭੰਨੇ, ਪੜਾਕੇ ਹੀ ਪਾ ਦਿੱਤੇ ਜੀ।
ਅੱਛਾ।
ਹੂੰ।
ਬਲਾਸਟ ਹੋਇਆ ਪਿਆ।
ਪੱਖੇ ਵੀ ਉਹਨਾਂ ਨੇ ਬਹੁਤ ਸੁੱਟਿਆ ਗਿਆ।
ਅੱਛਾ, ਤੇ ਬਾਅਦ ਚੋਂ ਛੁਡਾਇਆ ਕਿਹਨੇ ਫਿਰ ਤੁਹਾਨੂੰ?
ਪ੍ਰਸ਼ਾਸਨ ਨੇ ਜੀ, ਪ੍ਰਸ਼ਾਸਨ ਨੇ ਛੁਡਵਾਇਆ ਗਾ।
ਤੇ ਉਹ- ਉਹਨਾਂ ਨੂੰ ਕਿਵੇਂ ਪਤਾ ਲੱਗਿਆ?
ਉਹਨਾਂ ਨੂੰ ਸਾਡੇ ਮਹਿਕਮੇ ਨੇ ਫੋਨ ਕੀਤਾ ਜੀ।
ਅੱਛਾ। ਅੱਛਾ।
ਧਮ ਕੋਈ ਧਮਕੀ ਵੀ ਦਿੱਤੀ ਹੈ ਤੁਹਾਨੂੰ ਉਸ ਤੋਂ ਬਾਅਦ?
ਉਹ ਲੈ ਕੇ ਆਏ ਜੀ ਮੁੜ ਕੇ। ਧਮਕੀਆਂ ਬਹੁਤ ਦਿੰਦੇ ਰਹੇ, ਕਹਿੰਦੇ ਤੁਹਾਨੂੰ ਦੇਖ ਲਾਂਗੇ, ਤੁਹਾਨੂੰ ਐਂ ਕਰਦੇ। ਮੈਂ ਕਿਹਾ ਕੋਈ ਗੱਲ ਨਹੀਂ ਜੀ। ਮੰਨਿਆ ਉਹਨਾਂ ਦੀਆਂ ਮੰਗਾਂ, ਮੈਂ ਵੀ ਮੰਨੀਆਂ ਜੀ। ਬਸ ਇੰਨਾ ਕੀ ਸਾਡਾ।
ਤੁਹਾਨੂੰ ਸ਼ਿਕਾਇਤ ਮਿਲੀ ਸੀ?
ਅਸੀਂ ਕੰਪਲੀਟ ਕਰਨ ਗਏ ਸੀ ਸਰ ਉੱਥੇ।
ਇਲਾਕਾ ਕਿਹੜਾ ਸੀ ਉਹ?
ਗੁਰੂ ਨਾਨਕ ਸਕੂਲ ਦੀ ਬੈਕ ਸਾਈਡ ਤੇ ਰੱਖਾ।